ਬਿਹਾਰ ਦੇ ਇੱਕ ਸਕੂਲ ਨੇ ਸੱਤ ਸੌ ਸਕੂਲੀ ਬੱਚਿਆਂ ਨੂੰ ਪੜ੍ਹਾਈ ਕਰਨ ਦਾ ਇਨਾਮ ਹੈ ਜਿਹੜਾ ਉਹ ਕੈਂਸਰ, ਚਮੜੀ ਦਾ ਰੋਗ, ਅਗਿਆਤ ਵਾਇਰਸ ਅਤੇ ਬਾਂਝਪਨ ਦਿੱਤਾ। ਬਿਲ ਗੇਟ ਫਾਊਂਡੇਸ਼ਨ ਨੇ ਇੱਕ ਟੀਕਾ ਤਿਆਰ ਕੀਤਾ ਜਿਹਦਾ ਨਾਂ ਉਹਨੇ ਸਰਵਾਈਕਲ ਵੈਕਸੀਨ ਰੱਖਿਆ ਅਤੇ ਬਿਨਾਂ ਉਹਦੇ ਫਸਟ ਰਿਜ਼ਲਟ ਲਏ ਅਤੇ ਬਿਨਾਂ ਉਹਦੀ ਐਂਟੀਡੋਟ ਬਣਾਏ ਸਕੂਲ ਨੇ ਇਹ ਸਕੂਲੀ ਬੱਚਿਆਂ ਨੂੰ ਲਾਏ, ਜਿਹਦੇ ਸਿੱਟੇ ਵਜੋਂ ਉਹ ਸਦਾ ਲਈ ਮਾਂ ਪਿਓ 'ਤੇ ਬੋਝ ਅਤੇ ਨਰਕ 'ਚ ਤੈਰਦੀ ਹੋਈ ਲਾਸ਼ ਬਣ ਗਈਆਂ। ਕਾਹਤੋਂ? ਕਿਉਂਕਿ ਉਹਦਾ ਇਲਾਜ, ਉਹਦੀ ਐਂਟੀਡੋਟ ਬਣਾਉਣ ਦੀ ਇਜਾਜ਼ਤ ਹੀ ਨਹੀਂ ਹੈ ਕਿਸੇ ਨੂੰ। ਅਤੇ ਇਹ ਇਹਦਾ ਜਵਾਬ ਕੌਣ ਦਊਗਾ? ਅਤੇ ਸਾਰਿਆਂ ਤੋਂ ਵੱਡੀ ਗੱਲ ਹੈ ਕਿ ਇਹਦਾ ਜਵਾਬ ਕੌਣ ਲਊਗਾ ਇਹਨਾਂ ਤੋਂ? ਉਹਨਾਂ ਦੀ ਹਿੰਮਤ ਨਹੀਂ ਹੈ ਕਿਸੇ ਇੱਕ ਬੱਚੇ ਦੇ ਨਾਲ ਵੀ ਇਹੋ ਜਿਹਾ ਕੰਮ ਕਰ ਜਾਣ, ਅਤੇ ਉਹਨਾਂ ਨੇ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਸੱਤ ਨਹੀਂ, ਸੱਤ ਸੌ ਬੱਚੇ ਦੇ ਨਾਲ ਇਹ ਕੰਮ ਕੀਤਾ। ਕਿਹਦੀ ਸ਼ਹਿ 'ਤੇ ਕੀਤਾ? ਇੰਨੀ ਹਿੰਮਤ ਇਹਦੇ 'ਚ ਕਿ ਕਿੱਥੋਂ ਆਈ? ਕਿਹਦੀ ਸ਼ਹਿ 'ਤੇ ਕੀਤਾ ਅਤੇ ਕਿਹਦੀ ਪਰਮਿਸ਼ਨ ਨਾਲ ਕੀਤਾ? ਅਤੇ ਬੜੇ ਦੁੱਖ ਦੀ ਇਹ ਗੱਲ ਹੈ ਕਿ ਜਦੋਂ ਅਸੀਂ ਇਹਦੀ ਅਪੀਲ ਲਾਈ ਅਤੇ ਇੱਕ ਤਾਂ ਹੁੰਦਾ ਨਾ ਕੇਸ ਐਂਡ 'ਤੇ ਜਾ ਕੇ ਖਾਰਜ ਹੁੰਦਾ, ਇਹ ਕੇਸ ਹੈ ਜਿਹੜਾ ਮੁੱਢ ਤੋਂ ਹੀ ਖਾਰਜ ਹੋ ਗਿਆ, ਕਿਉਂਕਿ ਉਹਨਾਂ ਨੇ ਅਪਾਰ I D ਹੈ ਜਿਹੜੀ ਚੱਕ ਕੇ ਸਾਹਮਣੇ ਰੱਖਤੀ ਕਿ ਇਹਨਾਂ ਦੇ ਮਾਂ ਪਿਓ ਦੀ ਪਰਮਿਸ਼ਨ ਦੇ ਨਾਲ ਹੀ ਲਾਈ ਹੈ ਇਹਨਾਂ ਨੂੰ। ਅਪਾਰ I D ਜਿਹਤੇ ਸਾਫ਼-ਸਾਫ਼ ਲਿਖਿਆ ਕਿ ਬੱਚੇ ਦੇ ਸਾਰੇ ਮਾਲਕਾਨਾ ਹੱਕ ਸਕੂਲ ਕੋਲੇ ਹੋਣਗੇ ਅਤੇ ਸਕੂਲ ਜਦੋਂ ਚਾਹਵੇ, ਜੋ ਵੀ ਚਾਹਵੇ, ਪ੍ਰਯੋਗ ਇਹਨਾਂ 'ਤੇ ਕਰ ਸਕਦਾ ਹੈ। ਸੱਤ ਸੌ ਬੱਚੇ ਯਾਰ, ਨਰਕ ਨਾਲੋਂ ਭੈੜੀ ਜ਼ਿੰਦਗੀ। ਕਹਿਣਾ ਮੈਂ ਦੋ ਮਿੰਟ ਦੀ ਵੀਡੀਓ ਪਾ ਕੇ ਚੁੱਪ ਕਰ ਜਾਊਂਗਾ, ਹੋ ਸਕਦਾ ਫਿਰ ਮੈਨੂੰ ਇਹਦਾ ਖਿਆਲ ਆਵੇ ਜਾਂ ਨਾ ਆਵੇ, ਚੇਤਾ ਕਰਾਉਣ 'ਤੇ ਚੇਤਾ ਆਵੇ, ਤਾਂ ਪਰ ਉਹਨਾਂ ਬੱਚੀਆਂ ਦੇ ਨਾਲ ਤਾਂ ਹਰ ਪਲ ਬੀਤਣਾ ਨਾ ਇਹ ਨਰਕ। ਤੁਹਾਨੂੰ ਕਿਹਾ ਸੀ ਅਪਾਰ ਆਈਡੀਆਂ 'ਤੇ ਸਾਈਨ ਨਾ ਕਰੋ। ਉਹਨਾਂ ਦੀ ਸ਼ਹਿ 'ਤੇ ਹੀ ਅੱਜ ਤੁਹਾਡੇ ਬੱਚਿਆਂ ਨਾਲ ਕੰਮ ਹੋ ਗਿਆ। ਅਤੇ ਇਹ ਵੈਕਸੀਨਾਂ ਜਿਹੜੀਆਂ ਤੁਹਾਨੂੰ ਲਾਈਆਂ ਜਾਂਦੀਆਂ ਨੇ, ਇਹ ਲਾਉਣ ਦੀ ਉਹਨਾਂ ਨੂੰ ਕਿਤੋਂ ਪਰਮਿਸ਼ਨ ਨਹੀਂ ਲੈਣੀ ਪੈਂਦੀ, ਕਿਉਂਕਿ ਇਹ ਸਾਰੀਆਂ ਦੀਆਂ ਸਾਰੀਆਂ ਵੈਕਸੀਨਾਂ ਬਿਲ ਗੇਟ ਫਾਊਂਡੇਸ਼ਨ ਬਣਾਉਂਦੀ ਹੈ ਅਤੇ ਬਿਲ ਗੇਟ ਫਾਊਂਡੇਸ਼ਨ ਮੈਂਬਰ ਆ ਉਸੇ ਸੀਕਰੇਟ ਸੁਸਾਇਟੀ ਦੀ ਜਿਹੜੀ ਤੁਹਾਡੀ ਸਰਕਾਰ ਨੂੰ ਬਣਾਉਂਦੀ ਅਤੇ ਮਿਟਾਉਂਦੀ ਹੈ। ਇਸ ਕਰਕੇ ਇਹ ਅਧਿਕਾਰ ਉਹਨੇ ਕੋਲ ਹੀ ਰੱਖਿਆ ਹੋਇਆ। ਉਹ ਜਦੋਂ ਉਹਦਾ ਜੀਅ ਕਰੇ ਆਪਦੀ ਕੋਈ ਵੀ ਵੈਕਸੀਨ ਦਾ ਭਾਰਤੀਆਂ 'ਤੇ ਪ੍ਰਯੋਗ ਉਹ ਕਰ ਸਕਦਾ ਹੈ। ਹੁਣ ਕਰੋਨਾ ਤੋਂ ਬਾਅਦ ਤੁਸੀਂ ਨਾਂ ਸੁਣੋਗੇ ਡਾਈਸੀਜ਼ ਐਕਸ, ਸੁਣ ਲਓ ਹੁਣ, ਯਾਦ ਰੱਖਿਓ ਨਾਮ, ਇਹ ਵੀ ਅੱਗੇ ਤੁਹਾਨੂੰ ਟੱਕਰਨ ਵਾਲਾ। ਜਿਵੇਂ ਇਹ ਬੱਚਿਆਂ ਦੀ ਜ਼ਿੰਦਗੀ ਨਰਕ ਬਣ ਕੇ ਟੱਕਰੀ ਨਾ, ਇਹ ਵੀ ਤੁਹਾਨੂੰ ਟੱਕਰਨ ਵਾਲਾ ਡਾਈਸੀਜ਼ ਐਕਸ, ਜਿਹਦੀਆਂ ਸੋਲਾਂ ਕਰੋੜ ਇੱਕ ਪੁਆਇੰਟ ਛੇ ਬਿਲੀਅਨ ਕਿੱਟਾਂ ਉਹਨੇ ਤੁਹਾਡੇ ਦੇਸ਼ 'ਚ ਭੇਜਤੀਆਂ। ਪੀ ਐਮ ਮੋਦੀ ਨੇ ਐਗਰੀਮੈਂਟ 'ਤੇ ਸਾਈਨ ਕਰਕੇ ਜਨਤਾ ਨੂੰ ਲਾਉਣ ਦੀ ਪਰਮਿਸ਼ਨ ਦੇ ਦਿੱਤੀ ਹੈ। ਜਿਹੜੀ ਵੀ ਜਾਣਕਾਰੀ ਤੁਹਾਨੂੰ ਕੋ ਤੁਹਾਡੇ ਤੱਕ ਅਸੀਂ ਲੈ ਕੇ ਆਉਂਦੇ ਨੇ, ਉਹਨੂੰ ਵੱਧ ਤੋਂ ਵੱਧ ਸਾਂਝਾ ਕਰਿਆ ਕਰੋ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ। ਸਾਡੀ ਇਕਜੁੱਟਤਾ ਹੀ ਸਾਨੂੰ ਬਚਾ ਸਕਦੀ ਹੈ, ਨਹੀਂ ਤਾਂ ਇਕੱਲੇ ਇਕੱਲੇ ਨੂੰ ਉਵੇਂ ਹੀ ਲਪੇਟਣਗੇ ਜਿਵੇਂ ਕਰੋਨਾ 'ਚ ਲਪੇਟਿਆ ਸੀ, ਘੋੜਿਆਂ ਵਰਗਿਆਂ ਨੂੰ ਚਾਦਰਾਂ 'ਚ ਲਪੇਟ ਫੜਾਉਣਗੇ ਅਤੇ ਤੁਹਾਡਾ ਕੋਈ ਵੱਸ ਨਹੀਂ ਚੱਲਣਾ। ਇਸ ਲਈ ਜਿਹੜੀ ਵੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਂਦੇ ਉਹਨਾਂ ਨੂੰ ਵੱਧ ਤੋਂ ਵੱਧ ਸਾਂਝੀ ਕਰਿਆ ਕਰੋ, ਕਿਉਂਕਿ ਕਿਸੇ ਟਾਈਮ ਵੀ ਐਮਰਜੈਂਸੀ ਦੇਸ਼ ਦੇ ਵਿੱਚ ਲੱਗ ਜਾ ਸਕਦੀ ਹੈ ਅਤੇ ਫਿਰ ਘਰੇ ਬਹਿ ਕੇ ਕੋਈ ਕਿਸੇ ਨੂੰ ਕੁਛ ਨਹੀਂ ਦੱਸ ਸਕਦਾ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ 'ਤੇ ਵਿਜ਼ਿਟ ਕਰੋ, ਅਸੀਂ ਸਾਰੀਆਂ ਵੀਡੀਓ ਪਾ ਰੱਖਿਆ। ਜੇ ਤੁਸੀਂ ਇੱਕ ਜ਼ਿੰਮੇਵਾਰ ਮਾਂ ਬਾਪ ਹੋ ਤਾਂ ਚੈਨਲ 'ਤੇ ਵਿਜ਼ਿਟ ਕਰੋ, ਪਤਾ ਲੱਗੇ ਤੁਹਾਨੂੰ ਅੱਗੇ ਹੋਣਾ ਕੀ ਹੈ, ਅਤੇ ਇਹਨੂੰ ਵੱਧ ਤੋਂ ਵੱਧ ਸਾਂਝਾ ਕਰੋ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ।